ਮੈਂ ਵੀਰਪਾਲ ਸਿੱਧੂ ਮੌੜ। ਅੱਜ ਮੈਂ ਤੁਹਾਡੇ ਸਾਹਮਣੇ ਆਪਣੀ ਹੀ ਲਿਖੀ ਹੋਈ ਕਹਾਣੀ ਉਖੜੇ ਰਾਹ ਦਾ ਤੀਜਾ ਭਾਗ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆ ਰਹੀ ਹੋਵੇਗੀ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਮੈਨੂੰ ਹੌਸਲਾ ਮਿਲ ਸਕੇ ਅੱਗੇ ਤੋਂ ਤੁਹਾਡੇ ਸਾਹਮਣੇ ਮੈਂ ਸੋਹਣੀਆਂ ਸੋਹਣੀਆਂ ਹੋਰ ਕਹਾਣੀਆਂ ਲੈ ਕੇ ਪੇਸ਼ ਹੋਵਾਂ। ਸੋ ਆਓ ਆਪਾਂ ਤੀਸਰੇ ਭਾਗ ਦੁਆਰਾ ਮੀਤੋ ਦੀ ਅਗਲੀ ਜ਼ਿੰਦਗੀ ਬਾਰੇ ਜਾਣਦੇ ਹਾਂ। ਤੁਸੀਂ ਹੁਣ ਤੱਕ ਜਾਣਿਆ ਸੀ ਕਿ ਮੀਤੋ ਘਰੋਂ ਸਿਵਿਆਂ ਦੇ ਰਾਹ ਵੱਲ ਤੁਰ ਪਈ ਸੀ। ਸਿਵਿਆਂ 'ਚ ਜਾ ਕੇ ਉਹਦੀ ਧੜਕਣ ਤੇਜ਼ ਹੋ ਗਈ ਸੀ। ਸਿਵਿਆਂ ਕੋਲ ਜਾ ਕੇ ਉਹਨੂੰ ਇੱਕ ਆਵਾਜ਼ ਸੁਣਾਈ ਦੇ ਰਹੀ ਸੀ, ਜਿਸ ਨੂੰ ਉਹ ਭੂਤਾਂ ਦੀ ਆਵਾਜ਼ ਸਮਝ ਰਹੀ ਸੀ, ਪਰ ਉਹ ਭੂਤਾਂ ਦੀ ਆਵਾਜ਼ ਨਹੀਂ ਸੀ। ਅਸੀਂ ਜਾਣਦੇ ਹਾਂ ਕਿ ਉਹ ਆਵਾਜ਼ ਕਿਹਦੀ ਸੀ। ਉਹ ਅੱਗੇ ਅੱਗੇ ਤੁਰਦੀ ਗਈ। ਆਵਾਜ਼ ਨੇੜੇ ਹੋ ਕੇ ਹੋਰ ਤੇਜ਼ ਹੁੰਦੀ ਗਈ। ਮੀਤੋ ਦੀ ਧੜਕਣ ਹੋਰ ਤੇਜ਼ ਹੁੰਦੀ ਗਈ। ਇੱਕਦਮ ਉਹਦੇ ਮੋਢੇ ਤੇ ਆ ਕੇ ਕਿਸੇ ਨੇ ਹੱਥ ਧਰਿਆ ਤਾਂ ਮੀਤੋ ਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਉਹ ਥਰ-ਥਰ ਕੰਬਣ ਲੱਗ ਗਈ। ਮੀਤੋ, ਕੀ ਹੋਇਆ? ਮੈਂ ਕਦੋਂ ਦਾ ਆਵਾਜ਼ ਮਾਰ ਰਿਹਾ। ਚੰਦਨ, ਤੂੰ ਤੂੰ ਤੂੰ? ਮੀਤੋ ਦੀ ਆਵਾਜ਼ ਤੁਤਲਾ ਗਈ। ਡਰਾ ਹੀ ਦਿੱਤਾ ਚੰਦਨ ਤੂੰ ਤਾਂ ਮੈਨੂੰ। ਹਾਂ ਮੀਤੋ, ਕੀ ਹੋਇਆ? ਤੂੰ ਇੰਨੀ ਘਬਰਾਈ ਹੋਈ ਕਿਉਂ ਹੈ? ਚੰਦਨ, ਤੂੰ ਇੱਥੇ ਕੀ ਕਰਦਾ ਹੈ? ਤੈਨੂੰ ਤਾਂ ਜੋੜੇ ਖੂਹ ਤੇ ਹੋਣਾ ਚਾਹੀਦਾ ਸੀ। ਮੀਤੋ, ਮੈਨੂੰ ਪਤਾ ਸੀ ਤੂੰ ਇੱਧਰ ਦੀ ਆਏਂਗੀ, ਮੈਂ ਤਾਂ ਹੀ ਸਿਵਿਆਂ ਦੇ ਗੇਟ 'ਚ ਆ ਕੇ ਖੜ੍ਹ ਗਿਆ। ਚੰਦਨ, ਮੈਨੂੰ ਲੱਗਿਆ ਜਿਵੇਂ ਕੋਈ ਸਿਵਿਆਂ ਦੀ ਭੂਤ ਨੇ ਮੇਰੇ ਮਗਰ ਆ ਕੇ ਮੇਰੇ ਮੋਢੇ ਤੇ ਹੱਥ ਧਰ ਦਿੱਤਾ। ਮੀਤੋ, ਕੋਈ ਭੂਤ ਭਾਤ ਨਹੀਂ ਹੁੰਦੀ। ਮੈਂ 2 ਘੰਟਿਆਂ ਤੋਂ ਸਿਵਿਆਂ 'ਚ ਘੁੰਮ ਰਿਹਾ, ਮੈਨੂੰ ਤਾਂ ਕਿਸੇ ਨੇ ਫੜਿਆ ਨਹੀਂ। ਨਹੀਂ ਚੰਦਨ, ਮਾਂ ਤਾਂ ਕਹਿੰਦੀ ਹੁੰਦੀ ਹੈ ਕਿ ਰਾਤ ਨੂੰ 12 ਵਜੇ ਸਿਵਿਆਂ ਦੀਆਂ ਭੂਤਾਂ ਗਿੱਧਾ ਪਾ ਕੇ ਨੱਚਦੀਆਂ ਨੇ। ਮੀਤੋ, ਇਹ ਕਹੀਆਂ ਕਹਾਈਆਂ ਗੱਲਾਂ ਨੇ। ਜੋ ਬੰਦਾ ਮਰ ਗਿਆ ਉਹਨੂੰ ਰੱਬ ਅਗਲੀ ਜੂਨੀ ਭੇਜ ਦਿੰਦਾ। ਭੂਤਾਂ ਤਾਂ ਆਮ ਬੰਦੇ ਨੇ, ਜਿਉਂਦੇ ਹੋਏ ਬੰਦੇ ਨੇ। ਕੋਈ ਸ਼ਰਾਬ ਪੀ ਕੇ ਜਾਂ ਕੋਈ ਨਸ਼ਾ ਕਰਕੇ ਭੂਤ ਬਣ ਜਾਂਦਾ। ਬੰਦੇ ਮਰ ਕੇ ਨਹੀਂ, ਜਿਉਂਦੇ ਭੂਤ ਜ਼ਰੂਰ ਬਣ ਜਾਂਦੇ ਨੇ। ਪਰ ਚੰਦਨ, ਮੇਰੀ ਮਾਂ ਵੀ ਝੂਠ ਨਹੀਂ ਕਹਿ ਸਕਦੀ। ਮੈਂ ਮੰਨਦਾ ਤੇਰੀ ਮਾਂ ਝੂਠ ਨਹੀਂ ਬੋਲ ਸਕਦੀ, ਪਰ ਤੇਰੀ ਮਾਂ ਨੇ ਵੀ ਤਾਂ ਇਹ ਗੱਲ ਕਿਸੇ ਤੋਂ ਸੁਣੀ ਹੋਈ ਹੈ। ਉਹਨੇ ਸੁਣੀ ਸੁਣਾਈ ਤੇ ਯਕੀਨ ਕਰ ਲਿਆ ਤੇ ਤੈਨੂੰ ਦੱਸ ਦਿੱਤੀ, ਤਾਂ ਤੂੰ ਵੀ ਯਕੀਨ ਕਰ ਲਿਆ। ਇਹ ਗੱਲਾਂ ਕਾਲਪਨਿਕ ਹੁੰਦੀਆਂ ਨੇ ਮੀਤੋ। ਚੱਲ ਮੀਤੋ ਚੱਲੀਏ, ਤੂੰ ਬੈਗ ਕਿਉਂ ਨਹੀਂ ਲੈ ਕੇ ਆਈ ਕੋਈ ਨਾਲ? ਚੰਦਨ, ਮੈਂ ਤੇਰੇ ਨਾਲ ਜਾਣ ਨਹੀਂ ਆਈ, ਮੈਂ ਤੈਨੂੰ ਸਮਝਾਉਣ ਆਈ ਹਾਂ ਕਿ ਇਸ ਤਰ੍ਹਾਂ ਘਰੋਂ ਭੱਜ ਜਾਣਾ ਠੀਕ ਨਹੀਂ ਹੁੰਦਾ। ਮੀਤੋ, ਤੂੰ ਜਾਣਾ ਹੈ ਜਾਂ ਮੇਰੇ ਨਾਲ ਨਹੀਂ, ਜਾਂ ਮੈਂ ਮਰ ਜਾਵਾਂ? ਚੱਲ ਜਾ, ਤੂੰ ਘਰੇ ਜਾ, ਮੈਂ ਆਪਦੀ ਆਪੇ ਦੇਖੂੰ। ਤੂੰ ਜਾ, ਤੇਰੇ ਤਾਂ ਮਾਪੇ ਵੀ ਨੇ, ਮੇਰਾ ਕੀ ਹੈ, ਕੁਝ ਵੀ ਨਹੀਂ। ਚੱਲ ਵਾਪਸ ਜਾ ਮੀਤੋ, ਕਹਿ ਕੇ ਚੰਦਨ ਜੋੜੇ ਖੂਹ ਵੱਲ ਤੁਰ ਪਿਆ। ਨਹੀਂ ਚੰਦਨ, ਤੂੰ ਮਰਨਾ ਨਹੀਂ। ਨਹੀਂ ਮੀਤੋ, ਤੂੰ ਵਾਪਸ ਜਾ।
ਤੂੰ ਮੇਰੇ ਨਾਲ ਰਹਿ ਨਹੀਂ ਸਕਦੀ, ਮੈਂ ਜੀ ਕੇ ਵੀ ਕੀ ਕਰਾਂਗਾ? ਨਹੀਂ ਚੰਦਨ, ਚੱਲ ਜਿੱਥੇ ਚੱਲਣਾ। ਚੰਦਨ ਇੱਕਦਮ ਪਿੱਛੇ ਮੁੜਿਆ ਤੇ ਮੀਤੋ ਨੂੰ ਆਪਣੀ ਗਲਵੱਕੜੀ 'ਚ ਲੈ ਕੇ ਪਿਆਰ ਦਿੱਤਾ। ਚੱਲ ਮੀਤੋ, ਇੱਥੋਂ ਛੇਤੀ ਨਿਕਲ ਚੱਲੀਏ। ਮੀਤੋ ਤੇ ਚੰਦਨ ਫਿਰਨੀ ਉੱਪਰ ਦੀ ਹੋ ਕੇ ਵੱਡੀ ਸੜਕ ਹੋ ਕੇ ਸਟੇਸ਼ਨ ਪਹੁੰਚ ਗਏ। ਗੱਡੀ ਦਾ ਟਾਈਮ ਹੋਇਆ ਪਿਆ ਸੀ। ਚੰਦਨ ਨੇ ਦੋ ਟਿਕਟਾਂ ਚੰਡੀਗੜ੍ਹ ਦੀਆਂ ਲੈ ਲਈਆਂ ਤੇ ਸਟੇਸ਼ਨ 'ਤੇ ਖੜ੍ਹ ਕੇ ਗੱਡੀ ਦੀ ਉਡੀਕ ਕਰਦੇ ਸਮੇਂ ਦੋਹਾਂ ਵਿੱਚ ਚੁੱਪੀ ਛਾਈ ਰਹੀ। ਗੱਡੀ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ ਤੇ ਗੱਡੀ ਸਟੇਸ਼ਨ 'ਤੇ ਆ ਕੇ ਰੁਕ ਗਈ। ਚੰਦਨ ਤੇ ਮੀਤੋ ਗੱਡੀ ਚੜ੍ਹ ਗਏ। ਗੱਡੀ ਬਿਲਕੁਲ ਖਾਲੀ ਸੀ। ਕੁਝ ਸਵਾਰੀਆਂ ਉਤਰੀਆਂ, ਪਰ ਚੜ੍ਹਨ ਵਾਲਾ ਕੋਈ ਨਹੀਂ ਸੀ ਮੀਤੋ ਤੇ ਚੰਦਨ ਤੋਂ ਸਿਵਾਏ। ਦੋਵੇਂ ਇਕੱਠੇ ਇੱਕ ਸੀਟ 'ਤੇ ਬੈਠ ਗਏ। ਦੋਵਾਂ ਵਿੱਚ ਆਪਸ ਵਿੱਚ ਚੁੱਪੀ ਛਾਈ ਰਹੀ। ਫਿਰ ਚੰਦਨ ਨੇ ਗੱਲ ਸ਼ੁਰੂ ਕੀਤੀ, ਮੀਤੋ, ਕੀ ਹੋਇਆ, ਚੁੱਪ ਕਿਉਂ ਹੈ? ਚੰਦਨ, ਮੈਂ ਇਸ ਤਰ੍ਹਾਂ ਘਰੋਂ ਭੱਜਣਾ ਨਹੀਂ ਸੀ ਚਾਹੁੰਦੀ, ਪਰ ਤੂੰ ਮੈਨੂੰ ਮਜਬੂਰ ਕਰ ਦਿੱਤਾ। ਮੀਤੋ, ਮੈਂ ਤੈਨੂੰ ਮਜਬੂਰ ਨਹੀਂ ਕੀਤਾ। ਜੇ ਤੂੰ ਮੈਨੂੰ ਪਿਆਰ ਨਹੀਂ ਕਰਦੀ ਤਾਂ ਆਪਾਂ ਇੱਥੋਂ ਹੁਣੇ ਮੁੜ ਚੱਲਦੇ ਹਾਂ। ਮੈਂ ਤੈਨੂੰ ਸਿਵਿਆਂ ਵਾਲੇ ਜੋੜੇ ਖੂਹ 'ਤੇ ਹੀ ਛੱਡ ਦਿੰਨਾ। ਨਹੀਂ ਚੰਦਨ, ਹੁਣ ਤਾਂ ਜੋ ਹੋਊ ਦੇਖੀ ਜਾਊ, ਪਰ ਮੀਤੋ, ਮੈਂ ਤੈਨੂੰ ਖੁਸ਼ ਦੇਖਣਾ ਚਾਹੁੰਦਾ। ਜੇ ਤੂੰ ਖੁਸ਼ ਨਹੀਂ ਤਾਂ ਮੁੜ ਚੱਲਦੇ ਆਂ। ਨਹੀਂ ਚੰਦਨ, ਹੁਣ ਨਹੀਂ। ਮੇਰੀ ਮਾਂ ਵਿਚਾਰੀ ਰੋ ਰੋ ਮਰ ਜਾਊਗੀ। ਮੇਰਾ ਬਾਪੂ ਮੇਰੀ ਮਾਂ ਨੂੰ ਤਾਨੇ ਦੇ ਦੇ ਮਾਰ ਦੇਊਗਾ। ਚੱਲ ਮੀਤੋ, ਹੁਣੇ ਇੱਥੋਂ ਮੁੜ ਚੱਲਦੇ ਆਂ। ਨਹੀਂ ਚੰਦਨ, ਹੁਣ ਤਾਂ ਜਦੋਂ ਤੱਕ ਘਰ ਪਹੁੰਚਾਂਗੇ ਉਦੋਂ ਤੱਕ ਸਵੇਰ ਹੋ ਜੂ। ਮੇਰਾ ਬਾਪੂ ਮੈਨੂੰ ਉਂਝ ਹੀ ਮਾਰ ਦੇਊ। ਸਵੇਰ ਹੋਣ 'ਚ ਹੁਣ ਥੋੜ੍ਹਾ ਟਾਈਮ ਬਾਕੀ ਹੈ। ਗੱਡੀ ਆਪਣੀ ਚਾਲ ਸਟੇਸ਼ਨਾਂ 'ਤੇ ਤੁਰਦੀ ਤੁਰਦੀ ਰੁਕਦੀ ਰਹੀ। ਫਿਰ ਦੋਵਾਂ ਵਿੱਚ ਚੁੱਪੀ ਛਾ ਗਈ। ਮੀਤੋ ਦੀ ਫਿਕਰ 'ਚ ਅੱਖ ਲੱਗ ਗਈ। ਚੰਦਨ ਵੀ ਮੀਤੋ ਦੇ ਮੋਢੇ 'ਤੇ ਸਿਰ ਰੱਖ ਕੇ ਸੌਂ ਗਿਆ। ਚਾਏ, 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 ਭਾਈ ਸਾਹਿਬ, ਚਾਏ ਪੀਏ, ਸੁਬਹ ਹੋ ਗਈ। ਚੰਦਨ ਨੇ ਇੱਕਦਮ ਜਾਗ ਕੇ ਚਾਹ ਵਾਲੇ ਨੂੰ ਪੁੱਛਿਆ, ਕਿਹੜਾ ਸਟੇਸ਼ਨ ਆ ਗਿਆ ਬਾਈ? ਭਾਈ, ਚੰਡੀਗੜ੍ਹ ਆ ਗਿਆ ਹੈ, ਆਪਨੇ ਯਹਾਂ ਉਤਰਨਾ ਹੈ। ਚੰਦਨ ਨੇ ਮੀਤੋ ਨੂੰ ਜਗਾਇਆ। ਦੋਵਾਂ ਨੇ ਆਪਣਾ ਸਮਾਨ ਸੰਭਾਲਿਆ। ਗੱਡੀ ਸਟੇਸ਼ਨ 'ਤੇ ਰੁਕੀ ਤੇ ਦੋਵੇਂ ਸਟੇਸ਼ਨ 'ਤੇ ਉਤਰ ਗਏ। 9 ਵੱਜ ਚੁੱਕੇ ਸੀ। 10 ਵਜੇ ਕੋਰਟ ਖੁੱਲ੍ਹਣਾ ਸੀ। ਮੀਤੋ, ਭੁੱਖ ਤਾਂ ਨਹੀਂ ਲੱਗੀ ਤੈਨੂੰ? ਚੰਦਨ ਨੇ ਮੀਤੋ ਨੂੰ ਪੁੱਛਿਆ। ਨਹੀਂ ਚੰਦਨ, ਹੁਣ ਭੁੱਖ ਕਿੱਥੋਂ ਲੱਗੂਗੀ? ਚੰਗਾ ਮੀਤੋ, ਪਹਿਲਾਂ ਰਿਕਸ਼ਾ ਲੈ ਕੇ ਕੋਰਟ ਪਹੁੰਚ ਕੇ ਪਹਿਲਾਂ ਕੋਰਟ ਮੈਰਿਜ ਕਰਵਾ ਲੈਂਦੇ ਹਾਂ, ਬਾਅਦ ਵਿੱਚ ਆਰਾਮ ਨਾਲ ਬੈਠ ਕੇ ਕੁਝ ਖਾਵਾਂ ਪੀਵਾਂਗੇ। ਚੰਦਨ ਨੇ ਰਿਕਸ਼ੇ ਵਾਲੇ ਨੂੰ ਹੱਥ ਦਿੱਤਾ। ਰਿਕਸ਼ਾ ਕੋਲ ਆ ਕੇ ਰੁਕ ਗਿਆ। ਕਹਾਂ ਜਾਣਾ ਹੈ ਭਾਈ ਸਾਹਿਬ? ਬਾਈ, ਕੋਰਟ ਜਾਣਾ ਹੈ। 100 ਰੁਪਇਆ ਲੱਗੇਗਾ ਭਾਈ ਸਾਹਿਬ। ਕੋਈ ਨਾ ਬਾਈ, ਲੈ ਲਈਂ, ਪਰ ਛੇਤੀ ਚੱਲ, ਚੰਦਨ ਨੇ ਕਾਹਲ ਕਰਦਿਆਂ ਕਿਹਾ।
"ਕਿਆ ਭਾਈ, ਤੁਮਨੇ ਵੀ ਕੋਰਟ ਮੈਰਿਜ ਕਰਵਾਨਾ ਹੈ?" ਬਾਈ, ਬਹੁਤੀਆਂ ਬੁਝਾਰਤਾਂ ਨਾ ਪਾ, ਤੂੰ ਛੇਤੀ ਚੱਲ। ਤੂੰ ਦੱਸ ਕੀ ਲੈਣਾ ਪੁੱਛ ਦੱਸ ਕੇ? ਚੰਦਨ ਨੇ ਉਸ ਨੂੰ ਦੱਸਣ ਦੀ ਬਜਾਏ ਉਲਟਾ ਸਵਾਲ ਕੀਤਾ। ਰਿਕਸ਼ੇ ਵਾਲੇ ਨੇ ਚੁੱਪਚਾਪ ਰਿਕਸ਼ਾ ਤੋਰਿਆ ਤੇ ਕੁਝ ਹੀ ਮਿੰਟਾਂ 'ਚ ਰਿਕਸ਼ਾ ਕੋਰਟ ਦੇ ਸਾਹਮਣੇ ਜਾ ਰੁਕਿਆ। "ਯੇ ਲੋ ਭਾਈ, ਆਪਕਾ ਆ ਗਿਆ ਕੋਰਟ।" ਚੰਦਨ ਨੇ ਰਿਕਸ਼ੇ ਵਾਲੇ ਨੂੰ 100 ਰੁਪਏ ਦਿੱਤੇ ਤੇ ਧੰਨਵਾਦ ਕੀਤਾ। "ਚੱਲ ਮੀਤੋ, ਕਾਹਲ ਨਾਲ ਆ ਜਾ।" ਮੀਤੋ ਤੇ ਚੰਦਨ ਕੋਰਟ ਦੇ ਅੰਦਰ ਗਏ। ਕੋਰਟ 'ਚ ਮੈਰਿਜ ਦੀ ਗੱਲ ਕੀਤੀ। ਕੋਰਟ ਦੀਆਂ ਕੁਝ ਸ਼ਰਤਾਂ ਪੂਰੀਆਂ ਕਰਵਾ ਕੇ ਦੋਵਾਂ ਨੇ ਕੋਰਟ ਮੈਰਿਜ ਕਰਵਾ ਲਈ। ਉੱਥੇ ਖੜ੍ਹੇ ਕੁਝ ਲੋਕਾਂ ਨੇ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ। ਚੰਦਨ ਬਹੁਤ ਖੁਸ਼ ਨਜ਼ਰ ਆ ਰਿਹਾ ਸੀ। ਚੰਦਨ ਨੇ ਖੁਸ਼ੀ ਦੇ ਮਾਰੇ ਮੀਤੋ ਨੂੰ ਗਲਵੱਕੜੀ 'ਚ ਲੈ ਲਿਆ ਤੇ ਪਿਆਰ ਨਾਲ ਪੁੱਛਿਆ, "ਮੀਤੋ, ਤੂੰ ਮੇਰੇ ਨਾਲ ਖੁਸ਼ ਤਾਂ ਹੈ?" "ਹਾਂ ਚੰਦਨ, ਖੁਸ਼ ਤਾਂ ਹਾਂ, ਪਰ।" ਮੀਤੋ ਚੁੱਪ ਕਰ ਗਈ। ਮੀਤੋ ਨੇ ਚੰਦਨ ਦਾ ਦਿਲ ਰੱਖਣ ਲਈ ਉਸ ਨੂੰ ਕਹਿ ਦਿੱਤਾ, "ਹਾਂ ਚੰਦਨ, ਖੁਸ਼ ਹਾਂ।" ਪਰ ਮੀਤੋ ਦੇ ਚਿਹਰੇ 'ਤੇ ਕੋਈ ਖੁਸ਼ੀ ਦਿਖਾਈ ਨਾ ਦਿੱਤੀ। "ਮੀਤੋ, ਮੈਨੂੰ ਐਵੇਂ ਕਿਉਂ ਲੱਗ ਰਿਹਾ ਤੂੰ ਖੁਸ਼ ਨਹੀਂ ਇਸ ਵਿਆਹ ਤੋਂ?" ਚੰਦਨ, ਗੱਲ ਖੁਸ਼ੀ ਦੀ ਨਹੀਂ। "ਹੋਰ ਮੀਤੋ, ਕਿਸ ਗੱਲ ਦੀ ਗੱਲ ਹੁੰਦੀ ਹੈ?" ਚੰਦਨ ਨੇ ਕਾਹਲ ਨਾਲ ਮੀਤੋ ਨੂੰ ਪੁੱਛਿਆ। ਚੰਦਨ, ਗੱਲ ਖੁਸ਼ੀ ਦੀ ਨਹੀਂ, ਗੱਲ ਤਾਂ ਇਹ ਹੈ, ਉਹ ਖੁਸ਼ੀਆਂ ਖੁਸ਼ੀਆਂ ਨਹੀਂ ਹੁੰਦੀਆਂ ਜਿਸ 'ਚ ਮਾਪੇ ਸ਼ਾਮਲ ਨਹੀਂ ਹੁੰਦੇ। ਚੱਲ ਮੀਤੋ, ਉਦਾਸ ਨਾ ਹੋ, ਪਰਮਾਤਮਾ ਜੋ ਕਰਦਾ ਠੀਕ ਕਰਦਾ। ਹਾਂ ਚੰਦਨ ਕਹਿ ਕੇ ਮੀਤੋ ਚੁੱਪ ਕਰ ਗਈ। ਮੀਤੋ, ਮੈਨੂੰ ਤਾਂ ਭੁੱਖ ਲੱਗੀ ਹੈ, ਚੱਲ ਕੁਝ ਖਾਈਏ। ਚੰਦਨ, ਮੈਂ ਬਹੁਤ ਥੱਕ ਗਈ, ਇੱਥੇ ਹੀ ਕੁਝ ਖਾਣ ਨੂੰ ਲੈ ਆ। ਮੀਤੋ, ਆਪਾਂ ਕਮਰੇ 'ਚ ਚੱਲਦੇ ਹਾਂ, ਉੱਥੇ ਜਾ ਕੇ ਆਰਾਮ ਕਰ ਲਈਂ। ਕਿਉਂ ਚੰਦਨ, ਆਪਾਂ ਕਮਰੇ 'ਚ ਕਿਉਂ ਰਹਿਣਾ? ਆਪਣਾ ਘਰ ਹੈ, ਆਪਾਂ ਘਰੇ ਚੱਲਦੇ ਹਾਂ। ਨਹੀਂ ਮੀਤੋ, ਹਾਲੇ ਘਰੇ ਜਾਣਾ ਠੀਕ ਨਹੀਂ। ਗੱਲ ਪਿੰਡ 'ਚ ਚਾਰ ਚੁਫੇਰੇ ਅੱਗ ਵਾਂਗੂ ਫੈਲ ਗਈ ਹੋਣੀ, ਇਸ ਲਈ ਤੇਰੇ ਮਾਂ-ਬਾਪ ਵੀ ਤੱਤੇ ਘਾਅ ਆਪਾਂ ਨੂੰ ਮਾਰਨ ਆ ਸਕਦੇ ਨੇ। ਮੀਤੋ ਨੂੰ ਚੰਦਨ ਦੀ ਗੱਲ ਠੀਕ ਲੱਗੀ। ਚੱਲ ਮੀਤੋ, ਪਹਿਲਾਂ ਆਪਾਂ ਕੁਝ ਖਾ ਲੈਂਦੇ ਹਾਂ, ਫਿਰ ਚੱਲ ਕੇ ਕੋਈ ਨੇੜੇ-ਤੇੜੇ ਕਮਰਾ ਦੇਖਦੇ ਹਾਂ। ਦੋਵੇਂ ਕੋਰਟ 'ਚੋਂ ਬਾਹਰ ਆ ਗਏ। ਬਾਹਰ ਇੱਕ ਕੁਲਚਿਆਂ ਵਾਲੀ ਰੇਹੜੀ ਖੜ੍ਹੀ ਸੀ। ਚੰਦਨ ਨੇ ਰੇਹੜੀ ਤੋਂ ਦੋ ਕੁਲਚੇ ਲੈ ਲਏ ਤੇ ਦੋਵਾਂ ਨੇ ਮਿਲ ਕੇ ਕੁਲਚੇ ਖਾਧੇ। ਅੱਗੇ ਆ ਕੇ ਰਿਕਸ਼ੇ ਵਾਲੇ ਤੋਂ ਪੁੱਛਿਆ, "ਬਾਈ, ਇੱਥੇ ਕੋਈ ਨੇੜੇ-ਤੇੜੇ ਹੋਟਲ ਹੈ ਜਿੱਥੇ ਸਾਨੂੰ ਇੱਕ ਦੋ ਦਿਨਾਂ ਲਈ ਕਮਰਾ ਕਿਰਾਏ 'ਤੇ ਮਿਲ ਸਕੇ?"
हाँ भाई साहब, चलो मैं छोड़ देता हूँ, यहाँ पास में ही एक होटल है, अच्छा भी है और सस्ता भी है। ਨਹੀਂ ਬਾਈ, ਅਸੀਂ ਤੁਰ ਕੇ ਚਲੇ ਜਾਵਾਂਗੇ, ਕਹਿ ਕੇ ਚੰਦਨ ਤੇ ਮੀਤੋ ਉੱਥੋਂ ਤੁਰ ਪਏ। ਸਾਹਮਣੇ ਕੁਝ ਦੁਕਾਨਾਂ ਦਿਖੀਆਂ। ਚੰਦਨ ਨੇ ਇੱਕ ਦੁਕਾਨ ਵਾਲੇ ਨੂੰ ਪੁੱਛਿਆ, ਬਾਈ, ਇੱਥੇ ਕੋਈ ਨੇੜੇ ਹੋਟਲ ਹੈ? ਹਾਂ ਬਾਈ, ਸਿੱਧੇ ਜਾ ਕੇ ਖੱਬੇ ਮੁੜ ਜਾਇਓ, ਖੱਬੇ ਮੁੜ ਕੇ ਸੱਜੇ ਹੱਥ ਇੱਕ ਦੋ ਦੁਕਾਨਾਂ ਛੱਡ ਕੇ ਹੋਟਲ ਹੈ, ਉੱਥੇ ਤੁਹਾਨੂੰ ਕਮਰਾ ਮਿਲ ਸਕਦਾ ਹੈ। ਠੀਕ ਹੈ ਬਾਈ, ਧੰਨਵਾਦ, ਕਹਿ ਕੇ ਚੰਦਨ ਤੇ ਮੀਤੋ ਸਿੱਧੇ ਜਾ ਕੇ ਖੱਬੇ ਮੁੜ ਕੇ ਜਾ ਕੇ ਦੇਖਿਆ ਤਾਂ ਸੱਜੇ ਪਾਸੇ ਉੱਚਾ ਹੋਟਲ ਸੀ। ਚੰਦਨ ਨੇ ਹੋਟਲ ਦੇ ਅੰਦਰ ਜਾ ਕੇ ਕਮਰੇ ਦੀ ਗੱਲ ਕੀਤੀ। ਉਹਨਾਂ ਨੇ ਆਪਣੀ ਕਾਰਵਾਈ ਕਰਕੇ ਕਮਰਾ ਦੇ ਦਿੱਤਾ। ਹੋਟਲ ਵਿੱਚ ਲੱਗੇ ਨੌਕਰ ਨੇ ਚੰਦਨ ਨੂੰ ਕਮਰਾ ਦਿਖਾ ਦਿੱਤਾ। ਠੀਕ ਹੈ ਭਾਈ ਸਾਹਿਬ, ਕਮਰਾ ਠੀਕ ਹੈ, ਆ ਜਾ ਮੀਤੋ, ਚੰਦਨ ਨੇ ਮੀਤੋ ਨੂੰ ਬੁਲਾਉਂਦਿਆਂ ਕਿਹਾ। ਮੀਤੋ ਨੇ ਕਮਰੇ 'ਚ ਆ ਕੇ ਆਪਣਾ ਸਮਾਨ ਧਰਿਆ ਤੇ ਬੈੱਡ 'ਤੇ ਲੇਟ ਗਈ। ਚੰਦਨ, ਮੈਂ ਸੱਚੀ ਥੱਕ ਗਈ। ਕੋਈ ਨਾ ਮੀਤੋ, ਆਰਾਮ ਕਰ ਲੈ, ਇੱਥੇ ਕਿਹੜਾ ਕੋਈ ਹੁਣ ਕੰਮ ਕਰਨਾ, ਕੱਲ੍ਹ ਤੱਕ ਥਕਾਵਟ ਉਤਰ ਜਾਊਗੀ। ਚੰਦਨ, ਹੁਣ ਤੂੰ ਵੀ ਪੈ ਜਾ, ਫਿਰ ਆਪਾਂ ਨਹਾ ਲਵਾਂਗੇ। ਪਰ ਚੰਦਨ, ਮੇਰੇ ਕੋਲ ਤਾਂ ਕੋਈ ਕੱਪੜੇ ਵੀ ਨਹੀਂ, ਇਹ ਤਾਂ ਕੱਲ੍ਹ ਦੇ ਪਾਏ ਨੇ ਮੈਂ, ਮੈਲੇ ਵੀ ਹੋਏ ਪਏ ਨੇ। ਕੋਈ ਨਾ, ਆਪਾਂ ਇੱਥੋਂ ਨਵੇਂ ਲੈ ਲਵਾਂਗੇ। ਥੋੜ੍ਹਾ ਚਿਰ ਆਰਾਮ ਕਰ, ਫਿਰ ਆਪਾਂ ਬਾਜ਼ਾਰ ਜਾ ਕੇ ਨਵੇਂ ਕੱਪੜੇ ਲੈ ਕੇ ਆਵਾਂਗੇ। ਠੀਕ ਹੈ ਚੰਦਨ। ਮੀਤੋ ਨੇ ਲਾਈਟ ਬੁਝਾ ਦਿੱਤੀ। ਇੰਨਾ ਕਹਿ ਕੇ ਮੀਤੋ ਨਾਲ ਦੀ ਨਾਲ ਸੌਂ ਗਈ। ਚੰਦਨ ਨੂੰ ਵੀ ਨੀਂਦ ਆ ਗਈ, ਦੋਵੇਂ ਸੌਂ ਗਏ। ਸ਼ਾਮ ਨੂੰ ਜਦ ਉਹਨਾਂ ਨੂੰ ਜਾਗ ਆਈ ਤਾਂ ਵਕਤ ਕਾਫੀ ਹੋਇਆ ਪਿਆ ਸੀ। ਮੀਤੋ, ਮੈਨੂੰ ਤਾਂ ਭੁੱਖ ਲੱਗੀ ਹੈ। ਚੰਦਨ, ਭੁੱਖ ਤਾਂ ਮੈਨੂੰ ਵੀ ਲੱਗੀ ਹੈ। ਚੱਲ ਮੀਤੋ, ਆਪਾਂ ਚੱਲ ਕੇ ਕੁਝ ਖਾਂਦੇ ਹਾਂ, ਨਾਲੇ ਤੇਰੇ ਕੱਪੜੇ ਵੀ ਲੈ ਆਉਂਦੇ ਹਾਂ, ਕਹਿ ਕੇ ਦੋਵੇਂ ਜਣੇ ਜਿੰਦਾ ਲਗਾ ਕੇ ਹੋਟਲ ਤੋਂ ਬਾਹਰ ਆ ਗਏ। ਬਾਹਰ ਆ ਕੇ ਚੰਦਨ ਨੇ ਨਿਗਾਹ ਮਾਰੀ, ਸਾਹਮਣੇ ਇੱਕ ਹੋਟਲ ਸੀ ਜਿੱਥੋਂ ਖਾਣੇ ਦੀ ਬਹੁਤ ਸੋਹਣੀ ਖੁਸ਼ਬੂ ਆ ਰਹੀ ਸੀ। ਚੱਲ ਮੀਤੋ, ਚੱਲ ਕੇ ਪਹਿਲਾਂ ਕੁਝ ਖਾਂਦੇ ਹਾਂ। ਚੰਦਨ ਤੇ ਮੀਤੋ ਦੋਵੇਂ ਜਾ ਕੇ ਹੋਟਲ 'ਚ ਲੱਗੀਆਂ ਮੇਜ਼ ਕੁਰਸੀਆਂ 'ਤੇ ਬੈਠ ਗਏ। ਚੰਦਨ ਨੇ ਵੇਟਰ ਨੂੰ ਬੋਲਿਆ, ਬਾਈ ਯਾਰ, ਦੋ ਬ੍ਰੈਡ ਪਕੌੜੇ ਲਿਆ ਦੇ। ਵੇਟਰ ਕੁਝ ਹੀ ਮਿੰਟਾਂ 'ਚ ਗਰਮ-ਗਰਮ ਬ੍ਰੈਡ ਪਕੌੜੇ ਲੈ ਆਇਆ। ਭੁੱਖ ਕਾਰਨ ਦੋਵਾਂ ਨੂੰ ਪਕੌੜੇ ਬਹੁਤ ਸਵਾਦ ਲੱਗੇ। ਮੀਤੋ, ਤੂੰ ਚਾਹ ਪੀਣੀ ਹੈ? ਹਾਂ ਚੰਦਨ, ਪੀ ਲੂੰਗੀ। ਬਾਈ, ਦੋ ਕੱਪ ਚਾਹ ਵੀ ਲਿਆ ਦੇ, ਚੰਦਨ ਨੇ ਦੂਰੋਂ ਹੀ ਵੇਟਰ ਨੂੰ ਆਵਾਜ਼ ਮਾਰ ਕੇ ਕਿਹਾ। ਵੇਟਰ ਨੇ ਦੋ ਕੱਪ ਗਰਮ ਚਾਹ ਦੇ ਲਿਆ ਦਿੱਤੇ। ਦੋਵਾਂ ਨੇ ਚਾਹ ਪੀਤੀ ਤੇ ਚੰਦਨ ਨੇ ਬਿੱਲ ਦੇ ਕੇ ਹੋਟਲ ਵਾਲੇ ਨੂੰ ਪੁੱਛਿਆ, ਬਾਈ, ਇੱਥੇ ਕੋਈ ਨੇੜੇ ਰੈਡੀਮੇਡ ਕੱਪੜਿਆਂ ਦੀ ਦੁਕਾਨ ਹੈ? ਹਾਂ ਬਾਈ, ਇੱਥੋਂ ਅੱਗੇ ਜਾ ਕੇ ਨਾਲ ਵਾਲੀ ਗਲੀ 'ਚ ਹੀ ਰੈਡੀਮੇਡ ਦੁਕਾਨਾਂ ਨੇ। ਚੰਦਨ ਤੇ ਮੀਤੋ ਅੱਗੇ ਗਏ ਤੇ ਨਾਲ ਵਾਲੀ ਗਲੀ 'ਚ ਦੇਖਿਆ, ਉੱਥੇ ਚੰਡੀਗੜ੍ਹ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਸਨ। ਚੰਦਨ ਤੇ ਮੀਤੋ ਇੱਕ ਦੁਕਾਨ 'ਚ ਵੜ ਗਏ। ਬਾਈ ਯਾਰ, ਕੁੜੀਆਂ ਵਾਲੇ ਕੱਪੜੇ ਦਿਖਾ ਦੇ।
हाँ जी भाई साहब, कैसे चाहिए आपको? जीन टॉप, सलवार कुर्ता, पजामी सूट? ਬਾਈ ਯਾਰ, ਪਜਾਮੀ ਸੂਟ ਦਿਖਾ ਦੇ। ਚੰਦਨ, ਮੈਂ ਤਾਂ ਕਦੇ ਪਾਇਆ ਹੀ ਨਹੀਂ ਪਜਾਮੀ ਸੂਟ, ਮੀਤੋ ਨੇ ਚੰਦਨ ਵੱਲ ਮੂੰਹ ਕਰਕੇ ਕਿਹਾ। ਕੋਈ ਗੱਲ ਨਹੀਂ ਮੀਤੋ, ਜੇ ਨਹੀਂ ਪਾਇਆ ਤਾਂ ਹੁਣ ਪਾ ਲਈਂ, ਨਾਲੇ ਹੁਣ ਕਿਹੜਾ ਤੈਨੂੰ ਕਿਸੇ ਨੇ ਕੁਝ ਕਹਿਣਾ। ਦੁਕਾਨ 'ਤੇ ਲੱਗੇ ਨੌਕਰ ਨੇ ਮੀਤੋ ਤੇ ਚੰਦਨ ਮੂਹਰੇ ਪਜਾਮੀ ਸੂਟਾਂ ਦਾ ਢੇਰ ਲਗਾ ਦਿੱਤਾ। ਦੇਖ ਮੀਤੋ, ਕਿਹੜਾ ਪਸੰਦ ਹੈ? ਮੀਤੋ ਸਾਰੇ ਕੱਪੜਿਆਂ 'ਚੋਂ ਇੱਕ ਨੀਲੇ ਰੰਗ ਦਾ ਕੁੜਤਾ ਤੇ ਨਾਲ ਇੱਕ ਪਜਾਮੀ ਪਸੰਦ ਕਰਕੇ ਚੰਦਨ ਨੂੰ ਪੁੱਛਦੀ ਹੈ, ਦੇਖ ਚੰਦਨ, ਇਹ ਠੀਕ ਹੈ? ਹਾਂ ਮੀਤੋ, ਠੀਕ ਹੈ। ਇੱਕ ਹੋਰ ਪਸੰਦ ਕਰ। ਬਸ ਚੰਦਨ, ਬਹੁਤ ਹੈ, ਤੂੰ ਚੁੱਪ ਕਰਕੇ ਲੈ ਲੈ, ਕੱਲ੍ਹ ਨੂੰ ਇਹ ਫੇਰ ਧੋਣ ਵਾਲਾ ਹੋ ਜੂ, ਕੀ ਪਾਏਂਗੀ ਫੇਰ? ਚੰਦਨ ਨੇ ਇੱਕ ਪਜਾਮੀ ਸੂਟ ਆਪਣੀ ਪਸੰਦ ਦਾ ਮੀਤੋ ਨੂੰ ਲੈ ਕੇ ਦੇ ਦਿੱਤਾ। ਮੀਤੋ, ਹੁਣ ਇੱਕ ਨਾਈਟ ਸੂਟ ਵੀ ਲੈ ਲੈ। ਚੰਦਨ, ਮੈਂ ਇੱਦਾਂ ਦਾ ਕਦੇ ਕੁਝ ਨਹੀਂ ਪਾਇਆ। ਮੀਤੋ, ਇੱਥੇ ਤੂੰ ਹੁਣ ਮੇਰੀ ਘਰ ਵਾਲੀ ਐ, ਇੱਥੇ ਕਿਸੇ ਦੀ ਕੁੜੀ ਨਹੀਂ, ਕਹਿ ਕੇ ਚੰਦਨ ਨੇ ਨੌਕਰ ਨੂੰ ਕਿਹਾ, ਬਾਈ ਯਾਰ, ਇੱਕ ਨਾਈਟ ਸੂਟ ਵੀ ਦਿਖਾ ਦੇ। ਨੌਕਰ ਨੇ ਨਾਈਟ ਸੂਟ ਦਿਖਾਏ। ਨਾਈਟ ਸੂਟ ਵੀ ਚੰਦਨ ਨੇ ਆਪਣੀ ਪਸੰਦ ਦਾ ਹੀ ਲਿਆ। ਦੇਖ ਮੀਤੋ, ਹੁਣ ਹੋਰ ਤਾਂ ਨਹੀਂ ਕੁਝ ਲੈਣਾ? ਨਹੀਂ ਚੰਦਨ, ਕੁਝ ਨਹੀਂ ਲੈਣਾ। ਚੰਦਨ ਨੇ ਕਾਊਂਟਰ 'ਤੇ ਬਿੱਲ ਕਟਵਾਇਆ ਤੇ ਦੋਵੇਂ ਜਾਣੇ ਕਮਰੇ 'ਚ ਵਾਪਸ ਆ ਗਏ। ਕਮਰੇ 'ਚ ਆ ਕੇ ਮੀਤੋ ਨੇ ਸਾਰੇ ਸੂਟ ਕੱਢ-ਕੱਢ ਕੇ ਦੇਖੇ। ਮੀਤੋ, ਪਸੰਦ ਨੇ ਤੈਨੂੰ? ਹਾਂ ਚੰਦਨ, ਪਸੰਦ ਨੇ। ਚੱਲ ਫਿਰ ਨਹਾ ਕੇ ਆ, ਮੈਂ ਫਿਰ ਨਹਾ ਆਊਂਗਾ। ਮੀਤੋ ਨੇ ਇੱਕ ਸੂਟ ਕੱਢਿਆ ਤੇ ਚੰਦਨ ਨੂੰ ਕਿਹਾ, ਠੀਕ ਹੈ ਚੰਦਨ, ਮੈਂ ਨਹਾ ਆਵਾਂ। ਪਰ ਨਾਲ ਹੀ ਮੀਤੋ ਨੇ ਚੰਦਨ ਨੂੰ ਸਵਾਲ ਕੀਤਾ, ਚੰਦਨ, ਤੇਰੇ ਕੋਲ ਕਿੰਨੇ ਪੈਸੇ ਨੇ? ਕਿਉਂ ਮੀਤੋ, ਤੂੰ ਕੁਝ ਖਰੀਦਣਾ? ਚੰਦਨ ਨੇ ਕਾਹਲ ਨਾਲ ਮੀਤੋ ਨੂੰ ਪੁੱਛਿਆ। ਨਹੀਂ ਚੰਦਨ, ਕੁਝ ਲੈਣਾ ਨਹੀਂ, ਬਸ ਉਂਝ ਹੀ ਪੁੱਛਿਆ। ਦੇਖ ਚੰਦਨ, ਆਪਾਂ ਇੱਥੇ ਸਦਾ ਨਹੀਂ ਰਹਿਣਾ, ਮੀਤੋ ਨੇ ਫਿਕਰ 'ਚ ਚੰਦਨ ਨੂੰ ਕਿਹਾ। ਹਾਂ ਮੀਤੋ, ਮੈਨੂੰ ਪਤਾ ਹੈ, ਆਪਾਂ ਇੱਕ ਦੋ ਦਿਨਾਂ ਤੱਕ ਘਰ ਵਾਪਸ ਚੱਲਾਂਗੇ, ਉੱਥੇ ਮੇਰੀ ਨੌਕਰੀ ਹੈ, ਉੱਥੇ ਜਾ ਕੇ ਹੋਰ ਕਮਾ ਲਵਾਂਗੇ। ਦੇਖ ਮੀਤੋ, ਮੈਂ ਤੇਰੇ ਨਾਲ ਵਿਆਹ ਕਰਵਾਇਆ, ਹੁਣ ਤੂੰ ਮੇਰੀ ਪਤਨੀ ਹੈ, ਤੈਨੂੰ ਖੁਸ਼ ਰੱਖਣਾ ਮੇਰਾ ਫਰਜ਼ ਹੈ। ਠੀਕ ਹੈ ਚੰਦਨ, ਤੂੰ ਖੁਦ ਹੀ ਸਮਝਦਾਰ ਹੈ, ਪਰ ਫੇਰ ਵੀ ਸੰਭਲ ਕੇ ਚੱਲ। ਜਾ ਕੇ ਇੱਕਦਮ ਤੂੰ ਕੰਮ 'ਤੇ ਵੀ ਨਹੀਂ ਜਾ ਸਕੇਂਗਾ। ਹਾਂ, ਫਿਕਰ ਨਾ ਕਰ, ਮੈਂ ਹੈਗਾ, ਚੰਦਨ ਨੇ ਕਿਹਾ। ਜੇ ਮੈਂ ਫਾਲਤੂ ਖਰਚ ਕਰਨ ਵਾਲਾ ਹੁੰਦਾ ਤਾਂ ਅੱਜ ਇੱਥੇ ਇੰਨੇ ਮਹਿੰਗੇ ਸ਼ਹਿਰ ਵਿੱਚ ਤੈਨੂੰ ਲੈ ਕੇ ਐਦਾਂ ਨਹੀਂ ਬੈਠ ਸਕਦਾ ਸੀ। ਚੰਦਨ ਨੇ ਮੀਤੋ ਦੀ ਤਸੱਲੀ ਲਈ ਠੋਸ ਸ਼ਬਦਾਂ ਵਿੱਚ ਕਿਹਾ, ਤੂੰ ਚਿੰਤਾ ਨਾ ਕਰ, ਚੱਲ ਹੁਣ ਨਹਾ, ਫਿਰ ਮੈਂ ਵੀ ਨਹਾਉਣਾ। ਮੀਤੋ ਚੁੱਪਚਾਪ ਨਹਾਉਣ ਚਲੀ ਗਈ। ਕੁਝ ਮਿੰਟਾਂ ਵਿੱਚ ਮੀਤੋ ਨਹਾ ਕੇ ਬਾਹਰ ਆ ਗਈ। ਮੀਤੋ ਦੇ ਗੋਰੇ ਰੰਗ 'ਤੇ ਤੇ ਭਰਵੇਂ ਸਰੀਰ 'ਤੇ ਪਜਾਮੀ ਸੂਟ ਸਜ ਰਿਹਾ ਸੀ। ਚੰਦਨ ਦੀ ਨਿਗਾਹ ਜਦੋਂ ਮੀਤੋ 'ਤੇ ਗਈ ਤਾਂ ਉਹ ਦੇਖਦਾ ਰਹਿ ਗਿਆ। ਹਾਏ ਮੀਤੋ, ਤੂੰ ਸੱਚੀ ਕਿੰਨੀ ਸੋਹਣੀ ਹੈ। ਪਹਿਲਾਂ ਤਾਂ ਮੈਨੂੰ ਵਹਿਮ ਸੀ, ਪਰ ਹੁਣ ਸੱਚੀ ਯਕੀਨ ਹੋ ਗਿਆ।
ਰੱਬ ਨੇ ਤੈਨੂੰ ਵਿਹਲੇ ਬਹਿ ਕੇ ਬਣਾਇਆ। ਮੀਤੋ, ਦੇਖੀਂ ਕਿੰਨਾ ਸੋਹਣਾ ਲੱਗਦਾ ਤੇਰੇ ਪਜਾਮੀ ਸੂਟ। ਚੰਦਨ, ਮੈਂ ਅੱਜ ਪਹਿਲੀ ਵਾਰ ਪਾਇਆ। ਹਾਂ ਮੀਤੋ, ਪਰ ਤੇਰੇ ਸੋਹਣਾ ਬਹੁਤ ਲੱਗ ਰਿਹਾ। ਬਹੁਤੀਆਂ ਗੱਲਾਂ ਨਾ ਮਾਰ ਚੰਦਨ, ਜਾ ਕੇ ਨਹਾ ਲੈ ਪਹਿਲਾਂ। ਚੰਗਾ ਹਜ਼ੂਰ, ਜਾਂਦੇ ਆਂ। ਤੁਹਾਡਾ ਕਹਿਣਾ ਥੋੜ੍ਹੀ ਮੋੜਨਾ ਹੁਣ, ਚੰਦਨ ਨੇ ਮਜ਼ਾਕ ਕਰਦੇ ਕਰਦੇ ਕਿਹਾ ਤੇ ਬਾਥਰੂਮ 'ਚ ਨਹਾਉਣ ਚਲਾ ਗਿਆ। ਕੁਝ ਹੀ ਮਿੰਟਾਂ 'ਚ ਚੰਦਨ ਨਹਾ ਕੇ ਵਾਪਸ ਆ ਗਿਆ। ਮੀਤੋ, ਰੋਟੀ ਕਦੋਂ ਕੁ ਖਾਣੀ ਹੈ? ਹਾਲੇ ਤਾਂ ਹੁਣੇ ਬ੍ਰੈਡ ਪਕੌੜੇ ਖਾ ਕੇ ਆਏ ਸੀ, ਠਹਿਰ ਕੇ ਖਾਵਾਂਗੇ। ਠੀਕ ਹੈ ਮੀਤੋ, ਜਦੋਂ ਭੁੱਖ ਲੱਗੀ ਦੱਸ ਦੇਈਂ। ਠੀਕ ਹੈ ਚੰਦਨ, ਬਸ ਅੱਧੇ ਘੰਟੇ ਤੱਕ ਚਲੇ ਜਾਵਾਂਗੇ। ਅੱਧੇ ਘੰਟੇ ਬਾਅਦ ਦੋਵੇਂ ਰੋਟੀ ਖਾ ਕੇ ਵਾਪਸ ਆ ਗਏ। ਚੰਦਨ, ਤੈਨੂੰ ਮੈਂ ਇੱਕ ਗੱਲ ਪੁੱਛਾਂ? ਹਾਂ ਮੀਤੋ, ਪੁੱਛ। ਚੰਦਨ ਨੇ ਗੱਲ ਜਾਣਨ ਦੀ ਉਤਸੁਕਤਾ ਨਾਲ ਕਿਹਾ। ਚੰਦਨ, ਤੇਰੇ ਕੋਲ ਕੀ ਕੀ ਹੈ? ਮਤਲਬ ਮੀਤੋ, ਮੈਂ ਸਮਝਿਆ ਨਹੀਂ ਕੁਝ। ਮਤਲਬ ਚੰਦਨ, ਘਰ-ਬਾਰ, ਜ਼ਮੀਨ ਵਗੈਰਾ। ਮੀਤੋ, ਹੁਣ ਤਾਂ ਜੋ ਵੀ ਹੋਵੇ ਤੈਨੂੰ ਮੇਰੇ ਨਾਲ ਗੁਜ਼ਾਰਾ ਕਰਨਾ ਹੀ ਪਊ। ਭਾਵੇਂ ਕੁੱਲੀ ਹੋਵੇ ਤਾਂ ਕੁੱਲੀ 'ਚ ਵੀ ਰਹਿਣਾ ਪਊ, ਭਾਵੇਂ ਮਹਿਲ ਹੋਵੇ ਮਹਿਲ 'ਚ ਵੀ ਰਹਿਣਾ ਪਊ। ਹਾਂ ਚੰਦਨ, ਮੈਂ ਤੈਨੂੰ ਪਹਿਲਾਂ ਕੁਝ ਵੀ ਨਹੀਂ ਪੁੱਛਿਆ, ਹੁਣ ਤਾਂ ਮੈਂ ਵੀ ਹਰ ਚੀਜ਼ ਦੀ ਬਰਾਬਰ ਦੀ ਹੱਕਦਾਰ ਹਾਂ, ਮੀਤੋ ਨੇ ਹੱਕ ਜਤਾਉਂਦਿਆਂ ਕਿਹਾ। ਹਾਂ ਮੀਤੋ, ਸਾਰਾ ਕੁਝ ਤੇਰਾ ਹੀ ਹੈ, ਕਿਉਂ ਚਿੰਤਾ ਕਰਦੀ ਹੈ ਤੂੰ? ਮੇਰੇ ਕੋਲ ਇੱਕ ਘਰ ਹੈ, 2 ਕਿੱਲੇ ਜ਼ਮੀਨ ਹੈ, ਇੱਕ ਪ੍ਰਾਈਵੇਟ ਨੌਕਰੀ ਹੈ। ਜ਼ਮੀਨ ਠੇਕੇ 'ਤੇ ਦਿੰਦਾ। ਠੀਕ ਹੈ ਚੰਦਨ, ਆਪਾਂ ਮਿਲ ਕੇ ਹੋਰ ਜ਼ਮੀਨ ਬਣਾਵਾਂਗੇ। ਕੋਈ ਨਾ ਮੀਤੋ, ਰੱਬ ਦਾ ਦਿੱਤਾ ਬਹੁਤ ਹੈ। ਹਾਂ ਚੰਦਨ, ਜੇ ਆਪਾਂ ਮਿਲ ਕੇ ਮਿਹਨਤ ਕਰਾਂਗੇ ਤਾਂ ਕੁਝ ਦੀ ਕੁਝ ਬਣਾ ਲਵਾਂਗੇ। ਚੱਲ ਮੀਤੋ, ਟਾਈਮ ਬਹੁਤ ਹੋ ਗਿਆ, ਹੁਣ ਆਪਾਂ ਸੌਂ ਜਾਈਏ। ਹਾਂ ਚੰਦਨ, ਕਹਿ ਕੇ ਮੀਤੋ ਨੇ ਬੱਤੀ ਬੁਝਾ ਦਿੱਤੀ। ਸੋ ਅੱਜ ਇੰਨਾ ਹੀ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਗਲੇ ਭਾਗ ਵਿੱਚ ਜਾਣਾਂਗੇ ਅਸੀਂ ਕਿ ਚੰਦਨ ਮੀਤੋ ਨੂੰ ਖੁਸ਼ ਰੱਖਦਾ ਹੈ ਜਾਂ ਨਹੀਂ ਰੱਖਦਾ। ਮੀਤੋ ਦੀ ਜ਼ਿੰਦਗੀ ਦੀਆਂ ਕੁਝ ਘਟਨਾਵਾਂ ਨੇ ਜਿਨ੍ਹਾਂ ਕਾਰਨ ਮੀਤੋ ਬਹੁਤ ਟੁੱਟ ਜਾਂਦੀ ਹੈ। ਉਸ ਦਾ ਕੋਈ ਆਪਣਾ ਵੀ ਨਹੀਂ ਹੁੰਦਾ ਜਿਸ ਨੂੰ ਉਹ ਦੱਸ ਸਕੇ ਕਿ ਮੈਂ ਕਿਸੇ ਕਾਰਨ ਕਰਕੇ ਬਹੁਤ ਟੁੱਟੀ ਹਾਂ। ਤਾਂ ਸਮਾਜ ਵਿੱਚ ਵੀ ਉਸ ਦਾ ਕੋਈ ਸਾਥ ਨਹੀਂ ਦਿੰਦਾ। ਘਰੋਂ ਭੱਜੀਆਂ ਕੁੜੀਆਂ ਦਾ ਸਾਥ ਕੋਈ ਵੀ ਨਹੀਂ ਦਿੰਦਾ ਹੁੰਦਾ, ਮੀਤੋ ਦਾ ਕੌਣ ਦਿੰਦਾ? ਸੋ ਜਾਣਾਂਗੇ ਆਪਾਂ ਅਗਲੇ ਭਾਗ ਵਿੱਚ ਕਿ ਮੀਤੋ ਦੀ ਜ਼ਿੰਦਗੀ ਨਾਲ ਅੱਗੇ ਕੀ ਕੀ ਬੀਤਿਆ, ਕੀ ਕੁਝ ਉਸ ਦੀ ਜ਼ਿੰਦਗੀ ਵਿੱਚ ਹੋਇਆ। ਸੋ ਧੰਨਵਾਦ ਜੀ, ਬਾਏ ਬਾਏ ਜੀ।